ਬੀਤੇ ਦਿਨੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਾਬਕਾ ਜ਼ਿਲ੍ਹਾ ਸਿੱਖਿਆ ਅਧਿਕਾਰੀ ਵਿਨੋਦ ਕੁਮਾਰ ਦੀ ਲਾਸ਼ ਸੁਖਨਾ ਲੇਕ ਤੋਂ ਬਰਾਮਦ ਹੋਈ ਸੀ। ਇਹ ਗੁੱਥੀ ਹਾਲੇ ਬਣੀ ਹੋਈ ਆ ਕਿ ਆਤਮ ਹੱਤਿਆ ਹੈ ਜਾਂ ਫਿਰ ਕਤਲ ਹੈ, ਪਰ ਪੁਲਿਸ ਸ਼ੁਰੂਆਤੀ ਤੌਰ ਤੇ ਇਸ ਨੂੰ ਆਤਮ ਹੱਤਿਆ ਕਹਿ ਰਹੀ ਹੈ। ਪਰ ਇਸ ਮਾਮਲੇ ਵਿੱਚ ਕਾਂਗਰਸ ਪਾਰਟੀ ਅਕਾਲੀ ਦਲ ਨੂੰ ਘੇਰਨ ਦੀ ਕੋਸ਼ਿਸ਼ ਦੇ ਵਿੱਚ ਹੈ। ਕਾਂਗਰਸ ਦਾ ਕਹਿਣਾ ਹੈ ਕਿ ਪ੍ਰਕਾਸ਼ ਸਿੰਘ ਬਾਦਲ, ਸਿਕੰਦਰ ਸਿੰਘ ਮਲੂਕਾ ਦੇ ਖਿਲਾਫ ਪਰਚਾ ਦਰਜ ਕੀਤਾ ਜਾਣਾ ਚਾਹੀਦਾ ਹੈ ਕਿਉਂਕਿ ਵਿਨੋਦ ਕੁਮਾਰ ਨੇ ਦਬਾਅ ਹੇਠ ਆ ਕੇ ਆਤਮ ਹੱਤਿਆ ਕੀਤੀ ਹੈ। ਬੀਤੇ ਦਿਨੀ ਸੁਖਨਾ ਲੇਕ ਤੋਂ ਲਾਸ਼ ਬਰਾਮਦ ਹੋਈ ਸੀ ਜੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਾਬਕਾ ਜ਼ਿਲ੍ਹਾ ਸਿੱਖਿਆ ਅਧਿਕਾਰੀ ਵਿਨੋਦ ਕੁਮਾਰ ਦੀ ਲਾਸ਼ ਸੀ। ਮੌਤ ਦੇ ਕਾਰਨਾਂ ਦੇ ਪੜਤਾਲ ਦੇ ਲਈ ਵੀ ਡਾਕਟਰਾਂ ਦੀ ਵਿਸ਼ੇਸ਼ ਟੀਮ ਦਾ ਗਠਨ ਕੀਤਾ ਗਿਆ। ਪਰ ਇਸ ਮਾਮਲੇ ਤੇ ਪੰਜਾਬ ਕਾਂਗਰਸ ਪ੍ਰਧਾਨ ਪ੍ਰਤਾਪ ਸਿੰਘ Bajwa ਤੇ ਸੁਖਪਾਲ ਸਿੰਘ ਖਹਿਰਾ ਸਿਕੰਦਰ ਸਿੰਘ ਮਲੂਕਾ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਨੇ। ਪਿਛਲੇ ਸਾਲ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਕਿਤਾਬ ਘੁਟਾਲਾ ਸਾਹਮਣੇ ਆਇਆ ਸੀ। ਘੁਟਾਲੇ ਵਿੱਚ ਵਿਭਾਗ ਨੇ ਵਿਨੋਦ ਸ਼ਰਮਾ ਨੂੰ ਮੁਅੱਤਲ ਕੀਤਾ ਸੀ ਕਿਉਂਕਿ ਕਿਤਾਬ ਘੁਟਾਲਾ ਨੌਂ ਕਰੋੜ ਅਠਾਈ ਲੱਖ ਦਾ ਸੀ। ਇਸ ਵਿੱਚ ਪੰਜਾਬ ਦੇ ਸਿੱਖਿਆ ਮੰਤਰੀ ਸਿਕੰਦਰ ਸਿੰਘ ਮਲੂਕਾ ਦਾ ਨਾਮ ਵੀ ਆਇਆ ਸੀ। ਪਿਛਲੇ ਸਾਲ ਸਾਹਮਣੇ ਆਇਆ ਸੀ ਇਹ ਕਿਤਾਬ ਘੁਟਾਲਾ। ਇਸ ਮਾਮਲੇ ਦੇ ਵਿੱਚ ਵਿਨੋਦ ਸ਼ਰਮਾ ਨੂੰ ਮੁਅੱਤਲ ਕੀਤਾ ਗਿਆ ਸੀ। ਦਰਅਸਲ ਵਿਨੋਦ ਸ਼ਰਮਾ ਉਹਨਾਂ ਤਿੰਨ ਮੈਂਬਰਾਂ ਦੀ ਟੀਮ ਦੇ ਵਿੱਚ ਸਨ ਜੋ ਕਿ ਕਿਤਾਬਾਂ ਜਿਨ੍ਹਾਂ ਨੇ ਅਲਾਟ ਕਰਨੀਆਂ ਸੀ, ਕਿਤਾਬਾਂ ਲੈਣੀਆਂ ਸੀ। ਸਿੱਖਿਆ ਮੰਤਰੀ ਵੱਲੋਂ ਲਾਇਬ੍ਰੇਰੀ ਦੀਆਂ ਕਿਤਾਬਾਂ ਦੇ ਲਈ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ। ਉਹਨਾਂ ਵਿੱਚ ਵਿਨੋਦ ਕੁਮਾਰ ਵੀ ਇੱਕ ਮੈਂਬਰ ਸਨ। ਇਹਨਾਂ ਤੋਂ ਇਲਾਵਾ ਪ੍ਰਿਤਪਾਲ ਕੌਰ ਅਤੇ ਗੁਰਤੇਜ ਸਿੰਘ ਜੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਹੀ ਮੁਲਾਜ਼ਮ ਨੇ, ਉਹ ਵੀ ਸ਼ਾਮਿਲ ਸਨ। ਕਮੇਟੀ ਨੇ ਕਿਤਾਬਾਂ ਦਾ ਠੇਕਾ ਇੱਕ ਨਿੱਜੀ ਫਰਮ ਨੂੰ ਦਿੱਤਾ ਸੀ। ਸਰਦੂਲਗੜ੍ਹ ਦੀ ਫਰਮ ਕੋਲ ਕੋਈ ਤਜਰਬਾ ਨਹੀਂ ਸੀ ਜਿਸ ਫਰਮ ਨੂੰ ਉਹਨਾਂ ਨੇ ਇਹ ਠੇਕਾ ਦਿੱਤਾ ਸੀ, ਇਸੇ ਲਈ ਹੀ ਇਹ ਮਾਮਲਾ ਉਜਾਗਰ ਹੋਇਆ। ਵਿਰੋਧੀ ਧਿਰ ਦੇ ਵਿਰੋਧ ਤੋਂ ਬਾਅਦ ਇਹ ਟੈਂਡਰ ਨੂੰ ਰੱਦ ਕਰ ਦਿੱਤਾ ਗਿਆ ਸੀ। ਮਾਮਲੇ 'ਚ ਸ਼ਾਮਿਲ ਹੋਣ ਦੇ ਕਾਰਨ ਵਿਨੋਦ ਸ਼ਰਮਾ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ। ਬੀਤੇ ਦਿਨੀ ਉਹਨਾਂ ਦੀ ਲਾਸ਼ ਬਰਾਮਦ ਹੋਈ। ਪਰ ਹੁਣ ਕਾਂਗਰਸ ਪਾਰਟੀ ਕਹਿ ਰਹੀ ਹੈ ਕਿ ਅਕਾਲੀ ਦਲ ਦੇ ਲੀਡਰਾਂ ਦੇ ਦਬਾਅ ਕਾਰਨ ਉਹਨਾਂ ਨੇ ਆਤਮ ਹੱਤਿਆ ਕੀਤੀ ਹੈ। ਗੱਲਬਾਤ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਦੇ ਨਾਲ। ਚੰਦੂਮਾਜਰਾ ਜੀ, ਪ੍ਰਤਾਪ ਸਿੰਘ Bajwa ਤੇ ਸੁਖਪਾਲ ਸਿੰਘ ਖਹਿਰਾ ਦਾ ਇੱਕ ਬਿਆਨ ਆਇਆ ਜਿਸ ਵਿੱਚ ਉਹਨਾਂ ਨੇ ਕਿਹਾ ਹੈ ਕਿ ਬੀਤੇ ਦਿਨੀ ਜੋ ਸਾਬਕਾ ਡੀਈਓ ਵਿਨੋਦ ਸ਼ਰਮਾ ਦੀ ਲਾਸ਼ ਬਰਾਮਦ ਹੋਈ ਹੈ ਉਸ ਦੇ ਲਈ ਸਿਕੰਦਰ ਸਿੰਘ ਮਲੂਕਾ, ਪ੍ਰਕਾਸ਼ ਸਿੰਘ ਬਾਦਲ ਤੇ ਮਾਮਲਾ ਦਰਜ ਹੋਣਾ ਚਾਹੀਦਾ ਹੈ ਕਿਉਂਕਿ ਦਬਾਅ ਹੇਠ ਆ ਕੇ ਉਹਨਾਂ ਨੇ ਖੁਦਕੁਸ਼ੀ ਕੀਤੀ ਹੈ।
ਉਹ ਕਾਵਾਂ ਦੇ ਆਖੇ ਢੱਗੇ ਨਹੀਂ ਮਰਦੇ ਹੁੰਦੇ, ਕਾਂਗਰਸੀਆਂ ਨੂੰ ਤਾਂ ਆਦਤ ਆ। ਇਹਨਾਂ ਨੇ ਮਤਲਬ ਕੋਈ ਚਾਹੇ ਕੋਈ ਨਿੱਛ ਵੀ ਮਾਰ ਦੇਵੇ ਤਾਂ ਵੀ ਕਹਿੰਦੇ ਆ ਬਾਦਲ ਸਾਹਿਬ ਜ਼ਿੰਮੇਵਾਰ ਨੇ। ਹੁਣ ਜੋ ਕਿ ਜੇ ਕਿ ਦੇਖੋ ਮੰਦਭਾਗੀ ਘਟਨਾ ਵਾਪਰੀ ਆ, ਪਰਿਵਾਰ ਨੂੰ ਵੀ ਦੁੱਖ ਆ, ਸਾਨੂੰ ਸਾਰਿਆਂ ਨੂੰ ਦੁੱਖ ਆ। ਕੋਈ ਵਿਅਕਤੀ ਕਿਸੇ ਪ੍ਰੈਸ਼ਰ ਥੱਲੇ ਆ ਕੇ ਮਤਲਬ ਕੋਈ ਮਾਨਸਿਕ ਤੌਰ ਤੇ ਐਸੀ ਗਲਤ ਕਾਰਵਾਈ ਕਰ ਬੈਠਿਆ ਤਾਂ ਉਹਨੂੰ ਹੁਣ ਉਹਦਾ ਰਾਜਸੀ ਲਾਹਾ ਲੈਣ ਲਈ, ਉਹਦਾ ਇੱਕ ਦੂਜੇ ਤੇ ਚਿੱਕੜ ਉਛਾਲਣ ਲਈ ਕਾਂਗਰਸੀਆਂ ਵੱਲੋਂ ਇਸ ਕਿਸਮ ਦੀ ਇਲਜ਼ਾਮਬਾਜ਼ੀ ਕਰਨਾ ਮਤਲਬ ਕਿਸੇ ਤਰ੍ਹਾਂ ਵੀ ਸ਼ੋਭਾ ਨਹੀਂ ਦਿੰਦਾ। ਉਹਨਾਂ ਨੂੰ ਪਰਿਵਾਰ ਨਾਲ ਹਮਦਰਦੀ ਰੱਖਣੀ ਚਾਹੀਦੀ ਆ ਔਰ ਐਸੀ ਸਥਿਤੀ ਦੇ ਵਿੱਚ ਸਗੋਂ ਮਾਹੌਲ ਜਿਹੜਾ ਖਰਾਬ ਨਹੀਂ ਕਰਨਾ ਚਾਹੀਦਾ। ਤਾਂ ਕਾਂਗਰਸੀ ਆਪਣੇ ਸੁਭਾਅ ਤੋਂ ਮਜਬੂਰ ਨੇ, ਇਸੇ ਕਰਕੇ ਪੰਜਾਬ ਦੇ ਲੋਕ ਇਹਨਾਂ ਨੂੰ ਸਜ਼ਾ ਦਿੰਦੇ ਨੇ ਵਾਰ-ਵਾਰ।